ਆ ਪਹੁੰਚ ਗਏ ਆਪਾਂ ਵੂਲਵਰਥ। ਪਹਿਲਾਂ ਇਹਦਾ ਨਾਂ ਕਾਊਂਟਡਾਊਨ ਹੁੰਦਾ ਸੀਗਾ, ਇਹ ਵੂਲਵਰਥ ਆਸਟ੍ਰੇਲੀਆ ਦੇ ਵਿੱਚ ਵੀ ਹੈਗਾ। ਤੇ ਹੁਣ ਤੁਹਾਨੂੰ ਵਿਖਾਉਂਦੇ ਆ ਅੰਦਰੋਂ ਚੱਲ ਕੇ। ਆਹ ਆਪਾਂ ਲੈ ਲਏ ਗਾਰਲਿਕ ਬ੍ਰੈਡ, ਪਿਟਾ ਬ੍ਰੈਡ ਆ ਕਰਕੇ। ਇਹਦੇ ਵਿੱਚ ਪੰਜ ਹੁੰਦੇ ਆ, ਇਹਦੇ ਵਿੱਚ ਭਰ ਹੋ ਜਾਂਦੇ ਆ। ਆਹ ਵੇ ਹੋਰ ਵੀ ਪਏ ਜੇ ਤੁਸੀਂ ਹੋਰ ਵਰਤਨੇ ਹੋਣ ਤਾਂ, ਪਰ ਆਹ ਵਧੀਆ ਸਵਾਦ ਹੁੰਦੇ ਆ ਵਾਲੇ ਗਾਰਲਿਕ। ਚੱਲਦੇ ਬਣਾਉਂਦੇ ਅੱਗੇ। ਤੇ ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ, ਸੱਜਣਾ, ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਮੌਸਮ ਖਰਾਬ ਹੋਣ ਕਰਕੇ ਹੁਣ ਆਪਾਂ ਬਾਹਰ ਵੀ ਨਹੀਂ ਜਾ ਸਕਦੇ, ਤੇ ਅੱਜ ਘਰੇ ਬਣਾਉਂਦੇ ਆ ਕੁਲਚੇ ਛੋਲੇ, ਜਿਹੜੇ ਆਪਾਂ ਰੇਹੜੀਆਂ ਤੋਂ ਵੀ ਖਾਂਦੇ ਇੰਡੀਆ ਪੰਜਾਬ ਦੇ ਵਿੱਚ। ਤੇ ਕੁਲਚੇ ਛੋਲੇ ਥੋੜ੍ਹੇ ਜਿਹੇ ਵੱਖਰੇ ਤਰੀਕੇ ਦੇ ਥੋੜ੍ਹੇ ਵੱਖਰੇ ਤਰੀਕੇ ਦੇ ਬਣਾਵਾਂਗੇ। ਆ ਮਗਰ ਆਪਾਂ ਛੋਲੇ ਰੱਖੇ ਆ ਉਬਾਲਣੇ, ਚਿੱਟੇ ਛੋਲੇ, ਤੇ ਤੁਹਾਨੂੰ ਵਿਖਾਉਂਦੇ ਸਾਰਾ। ਆ ਪਹਿਲਾਂ ਸੀਟੀਆਂ ਮਰਾ ਕੇ ਸੱਤ ਅੱਠ ਸੀਟੀਆਂ 'ਚ ਬਣ ਜਾਂਦੇ ਆ, ਭਿਉਂ ਕੇ ਰੱਖੇ ਹੋਣ ਦਾ। ਹੁਣ ਕਾਊਂਟਡਾਊਨ ਤੋਂ ਆਪਾਂ ਉਹ ਲੈ ਆਈਏ ਜਿਹੜੇ ਹੁੰਦੇ ਆ ਕੁਲਚੇ, ਜਿੱਦਾਂ ਬੰਨ ਜੇ ਜਿਹੜੇ ਹੁੰਦੇ ਆ। ਇੱਥੇ ਥੋੜ੍ਹੇ ਵੱਖਰੇ ਤਰ੍ਹਾਂ ਦੇ ਇੱਕ ਗਾਰਲਿਕ ਵਾਲੇ ਆਉਂਦੇ ਆ, ਉਹ ਤੁਹਾਨੂੰ ਵਿਖਾਉਂਦੇ ਆ। ਹੁਣ ਕਾਊਂਟਡਾਊਨ ਦੇ ਵਿੱਚ ਜਾ ਕੇ ਨਾ ਇੱਥੋਂ ਲੈ ਕੇ ਆਉਂਦੇ ਆ ਤੇ ਉਹ ਵਿਖਾਉਂਦੇ ਤੁਹਾਨੂੰ, ਥੋੜ੍ਹੇ ਜਿਹੇ ਵੱਖਰੇ ਤਰੀਕੇ ਦੇ ਹੋਣਗੇ। ਆਹ ਆਪਾਂ ਲੈ ਲਏ ਗਾਰਲਿਕ ਬ੍ਰੈਡ, ਪਿਟਾ ਬ੍ਰੈਡ ਆ ਕਰਕੇ। ਇਹਦੇ ਵਿੱਚ ਪੰਜ ਹੁੰਦੇ ਆ, ਇਹਦੇ ਵਿੱਚ ਭਰ ਹੋ ਜਾਂਦੇ ਆ। ਆਹ ਵੇ ਹੋਰ ਵੀ ਪਏ ਜੇ ਤੁਸੀਂ ਹੋਰ ਵਰਤਨੇ ਹੋਣ ਤਾਂ, ਪਰ ਆਹ ਵਧੀਆ ਸਵਾਦ ਹੁੰਦੇ ਆ ਵਾਲੇ ਗਾਰਲਿਕ। ਚੱਲਦੇ ਬਣਾਉਂਦੇ ਅੱਗੇ। ਆਹ ਆਪਾਂ ਗੰਢੇ, ਪਾਲਕ ਤੇ ਗਾਰਲਿਕ ਆ ਜਿੰਜਰ, ਮਿਰਚਾਂ ਸਾਰਾ ਚੀਰ ਲਿਆ, ਤੇ ਹੁਣ ਇਹਨਾਂ ਲਾਉਂਦੇ ਤੜਕਾ, ਫੇਰ ਬਣਾਵਾਂਗੇ ਪਿਟਾ ਬ੍ਰੈਡ ਦੇ ਵਿੱਚ ਜਿਹੜੇ ਭਰਵੇਂ ਕੁਲਚੇ ਛੋਲੇ ਹੁੰਦੇ ਆ। ਆਹ ਲੈ ਲਿਆ ਆਪਾਂ ਦੇਸੀ ਘਿਓ, ਦੇਸੀ ਘਿਓ ਦੇ ਵਿੱਚ ਲਾਵਾਂਗੇ ਤੜਕਾ। ਅੰਗ ਅੰਗ ਫੜਕਾ, ਦੇਸੀ ਘਿਓ ਦਾ ਤੜਕਾ। ਆਹ ਪਾਤਾ ਆਪਾਂ ਜੀਰਾ, ਤੇ ਆਪਣੀ ਪ੍ਰੋਸੈਸਿੰਗ ਸਟਾਰਟ ਸਟਫਿੰਗ ਬਣਾਉਣ ਲਈ। ਇਹ ਬਣਾਵਾਂਗੇ ਆਪਾਂ ਸਟਫਿੰਗ ਕੁਲਚਿਆਂ ਛੋਲਿਆਂ ਦੀ। ਆਹ ਆਪਾਂ ਪਾਤਾ ਲਹਿਸੁਨ, ਜਿੰਜਰ। ਆ ਜਿੰਜਰ ਤੇ ਲਸਣ ਨੂੰ ਆਪਾਂ ਭੁੰਨ ਲੈਣਾ ਹੁਣ। ਫੇਰ ਆਪਾਂ ਪਾਵਾਂਗੇ ਕਾਂਦਾ, ਗੰਢਾ, ਪਿਆਜ਼। ਆ ਗਿਆ ਹਮਾਰਾ ਕਾਂਦਾ, ਪਿਆਜ਼, ਗੰਢਾ, ਅਨੀਅਨ। ਹੁਣ ਇਹਨੂੰ ਭੁੰਨਾਂਗੇ। ਇਹਨੂੰ ਆਪਾਂ ਕਰ ਲੈਣਾ ਲਾਈਟ ਬਰਾਊਨ, ਇਹ ਥੋੜਾ ਪੂਰਾ ਨਹੀਂ ਲਾਲ ਕਰਨਾ, ਭੁੰਨ ਜੇ ਲੈਣਾ, ਭੂਰਾ ਜਿਹਾ ਕਰ ਲੈਣਾ ਥੋੜਾ ਥੋੜਾ, ਤੇ ਗੱਲਬਾਤ ਬਣ ਜਾਣੀ ਪੂਰੀ। ਆਹ ਪਾ ਤੀਆਂ ਆਪਾਂ ਹਰੀਆਂ ਮਿਰਚਾਂ, ਇਹਨੂੰ ਘੁੱਗੀ ਕਹਿੰਦਾ ਹਰੀਏ ਰਸ ਭਰੀਏ। ਉਹ ਤਾਂ ਸ਼ਿਮਲਾ ਮਿਰਚ ਹੁੰਦੀ ਆ ਹਰੀ, ਪਰ ਇਹ ਹਰੀਆਂ ਮਿਰਚਾਂ ਦੂਜੀਆਂ ਵਾ।
ਤੇ ਕੰਮ ਹੈ ਨਹੀਂ ਗਾ ਨਿਊਜ਼ੀਲੈਂਡ ਦੇ ਵਿੱਚ, ਬਾਹਲਾ ਮੰਦੇ ਹਾਲਾਤ ਹੈ। ਤੇ ਉਹਨਾਂ ਵਿੱਚੋਂ ਮੈਂ ਵੀ ਇੱਕ ਆ ਜਿਹਨਾਂ ਕੋਲ ਕੰਮ ਨਹੀਂ ਹੈਗਾ। ਲੱਭੀ ਜਾਂਦੇ ਆ ਪਰ ਮਿਲਦਾ ਨਹੀਂ ਪਿਆ, ਕੀ ਕਰੀਏ, ਬਾਹਲੇ ਮਾੜੇ ਹਾਲਾਤ ਹੋਏ ਪਏ ਆ। ਆਹ ਪਾ ਤੀ ਆਪਾਂ ਕਸੂਰੀ ਮੇਥੀ, ਆਹ ਪਾ ਤੀ ਆਪਾਂ ਹੈ ਪਾਲਕ, ਇਹਦੇ ਆਇਰਨ ਰਿਚ। ਮਸਾਲਿਆਂ ਤੋਂ ਪਹਿਲਾਂ ਤਾਂ ਪਾ ਦਈਦੀ ਵੀ ਭੁੰਨੀ ਜੇ ਚੰਗੀ ਤਰ੍ਹਾਂ ਜਾਂਦੀ ਹੈ, ਜੇ ਬਾਅਦ ਚੋਂ ਪਾਉਂਦੇ ਫਿਰ ਚੰਗੀ ਤਰ੍ਹਾਂ ਭੁੰਨੀ ਨਹੀਂ ਜਾਂਦੀ ਹੈ। ਸਪਿਨਚ ਆ ਕਰਤੇ ਆਪਾਂ ਮਸਾਲੇ, ਹਲਦੀ ਐਡ, ਸਾਰਾ ਕੁਛ। ਫਰੈਗਰੈਂਸ ਬਹੁਤ ਸੋਹਣੀ ਆ ਰਹੀ ਤੜਕੇ ਦੀ ਨਾ, ਜਿਹੜੀ ਖੁਸ਼ਬੂਆਂ ਛੱਡ ਰਿਹਾ ਪੂਰਾ। ਆਪਾਂ ਕਰਨ ਲੱਗੇ ਆਲੂ ਐਡ। ਕਿਆ ਗੱਲਬਾਤ ਹੈ, ਸਿਰਾ ਹੋਇਆ ਪਿਆ ਕੰਮ। ਇਹਨੂੰ ਚੰਗੀ ਤਰ੍ਹਾਂ ਫੇਹ ਲੈਣਾ ਆਪਾਂ, ਮੈਸ਼ ਕਰ ਲੈਣਾ। ਮੈਸ਼ ਕਰਕੇ ਫੇਰ ਪਾਵਾਂਗੇ ਚਿਕ ਪੀਸ, ਚਿੱਟੇ ਛੋਲੇ। ਆ ਲਓ ਜੀ, ਆ ਗਏ ਅੰਗਰੇਜ਼ੀ ਵਾਲੇ ਚਿਕ ਪੀਸ ਤੇ ਵਾਈਟ ਚਨੇ। ਆ ਲਓ, ਸਟਫਿੰਗ ਆਪਣੀ ਰੈਡੀ ਆ ਪੂਰੀ, ਬਹੁਤ ਸੋਹਣੀ ਬਣ ਚੁੱਕੀ ਆ। ਤੇ ਆਹ ਉੱਤੇ ਆਪਾਂ ਪਾਤਾ ਕੋਰੀਐਂਡਰ, ਧਨੀਆ, ਧਨੀਆ ਪਾਤਾ। ਇਹ ਫਰੈਗਰੈਂਸ ਬਹੁਤ ਸੋਹਣੀ ਆ। ਹੁਣ ਆਪਾਂ ਭਰਦੇ ਇਹਨਾਂ ਨੂੰ। ਵੇਖਣ ਨੂੰ ਤਾਂ ਬਹੁਤ ਸੋਹਣੇ ਲੱਗਦੇ ਤੇ ਖਾ ਕੇ ਵੀ ਕਹਿੰਦੇ ਪਤਾ ਲੱਗ ਜੂ ਅੱਜ। ਆਹ ਖੋਲ੍ਹ ਲਿਆ ਆਪਾਂ ਪਿਟਾ ਬ੍ਰੈਡ। ਇਹ ਬਹੁਤ ਸਵਾਦ ਹੁੰਦੇ ਪਿਟਾ ਬ੍ਰੈਡ, ਜਿਹੜੇ ਮਰਜ਼ੀ ਲਿਆਓ ਤੁਸੀਂ ਨਾ। ਆਪਾਂ ਗਾਰਲਿਕ ਵਾਲੇ ਲਿਆਂਦੇ ਆ, ਇਹ ਵੀ ਬਹੁਤ ਸਵਾਦ ਆ। ਇਹਦੇ ਵਿੱਚ ਬਣਾਵਾਂਗੇ ਤੇ ਬਣਾ ਕੇ ਵਿਖਾਉਂਦੇ ਫਿਰ ਤੁਹਾਨੂੰ। ਆਹ ਰੱਖ ਲਿਆ ਆਪਾਂ ਪਿਟਾ ਬ੍ਰੈਡ ਗਰਮ ਗਰਮ ਕਰਨ ਨੂੰ ਤਵੇ ਦੇ ਉੱਤੇ। ਆਹ ਵੱਢ ਦੇਣਾ ਆਪਾਂ ਵਿਚਾਲਿਓਂ, ਕਿਉਂਕਿ ਜੇ ਉੱਪਰੋਂ ਕਰੀਏ ਨਾ ਇਹ ਪਤਲਾ ਬਾਹਲਾ ਹੁੰਦਾ ਵਾ ਤੇ ਖਰਾਬ ਜਿਹਾ ਹੋ ਜਾਂਦਾ ਵਾ। ਇੱਦਾਂ ਇੱਥੋਂ ਪੂਰੀ ਵਧੀਆ ਗੱਲਬਾਤ ਬਣਦੀ ਜੇ ਅੱਧਾ ਅੱਧਾ ਕਰ ਲਈਏ, ਉਹ ਵੱਡਾ ਬਾਹਲਾ ਨਾ। ਆਹ ਆਪਾਂ ਲੱਗੇ ਭਰਨ ਹੁਣ ਕੁਲਚੇ ਪਿਟਾ ਬ੍ਰੈਡ ਚੈੱਕ। ਇਹ ਐਨ ਗੱਲਬਾਤ ਪੂਰੀ ਵਾ। ਕਈ ਵਾਰੀ ਬਣਾਏ ਆ ਨਾ, ਬਹੁਤ ਸਵਾਦ ਬਣਦੇ ਜਿੱਦਾਂ ਪਿਟਾ ਬ੍ਰੈਡ ਦੇ ਵਿੱਚ ਖਾਸ ਕਰਕੇ। ਉਹ ਦੂਜੀਆਂ ਆਪਣੀਆਂ ਇੰਡੀਆ ਵਾਲੀਆਂ ਡਬਲ ਰੋਟੀਆਂ 'ਚ ਵੀ ਸਵਾਦ ਹੁੰਦੇ ਆ, ਪਰ ਇਹ 'ਚ ਵੀ ਸਵਾਦ ਬਹੁਤ ਬਣਦੇ। ਕਿਤੇ ਟਰਾਈ ਜ਼ਰੂਰ ਕਰਕੇ ਵੇਖਿਓ ਪਿਟਾ ਬ੍ਰੈਡ ਤੇ ਗਾਰਲਿਕ ਵਾਲਾ ਖਾਸ ਕਰਕੇ। ਇਹਨੂੰ ਇੱਧਰੋਂ ਵੀ ਆਪਾਂ ਪੂਰਾ ਜਿੱਦਾਂ ਤਵੇ 'ਤੇ ਰਾੜਦੇ ਹੁੰਦੇ ਨਾ, ਉੱਥੇ ਆਪਾਂ ਵੇਖਦੇ ਹੁੰਦੇ ਆ ਪੰਜਾਬ 'ਚ, ਇੰਡੀਆ 'ਚ ਵੀ, ਉੱਦਾਂ ਪੂਰਾ ਆਪਾਂ ਕਰ ਲੈਣਾ ਇੱਧਰਲੇ ਪਾਸਿਓਂ, ਪੂਰੀ ਗੱਲਬਾਤ ਬਣ ਜਾਣੀ ਆ।
ਆ ਲਓ ਜੀ, ਆਪਣੇ ਬਣ ਕੇ ਤਿਆਰ ਆ ਕੁਲਚੇ ਛੋਲੇ ਤੇ ਬਹੁਤ ਸਵਾਦ ਬਣੇ ਆ, ਸਿਰਾ ਗੱਲਬਾਤ ਹੈ। ਤੇ ਤੁਸੀਂ ਬਣਾ ਸਕਦੇ ਆ ਤੇ ਮਤਲਬ ਇਹ ਹੈਲਦੀ ਆ, ਤਕਰੀਬਨ ਘਰੇ ਬਣਾਈ ਚੀਜ਼ ਆ। ਘਿਓ ਘਿਓ ਵੀ ਘੱਟ ਆ, ਇੱਕ ਤਾਂ ਦੇਸੀ ਘਿਓ ਵਰਤਿਆ ਵਾ ਤੇ ਦੂਜਾ ਠੀਕ ਹੈ, ਸਾਰੇ ਪਾਸੇ ਵਧੀਆ ਵਾ। ਹਾਂਜੀ, ਇਹ ਸੀ ਅੱਜ ਦੀ ਵੀਡੀਓ 'ਚ ਤੁਹਾਨੂੰ ਵਿਖਾਏ ਜਿਹੜੇ ਕੁਲਚੇ ਛੋਲੇ, ਤੁਸੀਂ ਬਣਾ ਸਕਦੇ ਆ, ਬਹੁਤ ਸੌਖੇ ਹੀ ਆ, ਟਾਈਮ ਛੇਤੀ ਬਣ ਜਾਂਦੇ ਆ। ਤੇ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਲਾਈਕ ਸ਼ੇਅਰ ਜਰੂਰ ਕਰ ਦਿਓ ਤੇ ਜੇ ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਨਵੀਂ ਵੀਡੀਓ ਦੇ ਵਿੱਚ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।